ਪ੍ਰੀਤ ਔਲਖ ਕਹਿੰਦਾ ਹੈ ਵੀ ਹਰ ਇੱਕ ਜੱਫਾ ਜਿਹੜਾ ਹੈ ਉਹ 500 ਦਾ ਹੋ ਗਿਆ ਹੈ। ਫਾਈਨਲ ਦੀ ਪਹਿਲੀ ਕੌਡੀ, ਮੋਟਾ ਆ ਗਿਆ ਹੈ, ਚੂੜ ਚੱਕੀ ਹੈ।
ਲਓ ਕਹਿੰਦੇ ਚੂੜ ਚੱਕੀਆ ਮੋਟਾ KABADDI ਮੈਦਾਨ ਦੇ ਵਿੱਚ ਫਾਈਨਲ ਦੀ ਪਹਿਲੀ ਰੇਡ ਪਾ ਰਿਹਾ ਹੈ। ਕਲੇਰਾਂ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ ਵਾਂਦਰ ਡੋਰ ਤੇ Jandli ਦੀਆਂ ਟੀਮਾਂ ਦੇ ਦਰਮਿਆਨ ਪਈ ਹੋਈ ਰੇਡ ਤੇ ਆਓ ਸਾਹਮਣੇ ਇਸ਼ਾਰਾ ਹੋ ਗਿਆ ਵੀ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ। ਇਹ ਆ ਸਾਹਿਬਜੀਤ ਮੋਟਾ ਚੂੜ ਚੱਕੀਆ ਖਾਨ ਉਪਲੀ ਵਾਲੇ ਦਾ ਵਾਂਦਰ ਡੋਰ ਦੀ ਟੀਮ ਬਣਾਉਣ ਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ। ਉਪਲੀ ਵਾਲੇ ਖਾਨ ਦਾ ਵੀ ਧੰਨਵਾਦ। ਲਓ ਸਾਹਮਣੇ ਢੀਲਾ Jandli, ਇਹਨੂੰ ਮਨੀਸ਼ ਆਖਦੇ ਆ। ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕਿਸ ਨੌਜਵਾਨ ਦਾ ਮੁਕਾਬਲਾ ਹੋਵੇਗਾ ਕਿ ਮੈਚ ਫਾਈਨਲ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾਂ ਮਾਰਦਾ ਜੀ। ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ। ਧਿਆਨ ਇਧਰ ਕੁੱਲ ਸੰਸਾਰ ਦਾ ਜੀ। ਰਾਜੇ ਖੇਲੇ ਦੀ ਕਲਮ ਚੋਂ ਸ਼ਬਦ ਨਿਕਲੇ, ਸੁਖਰਾਜ ਰੋਡੇ ਹੈ ਸੱਚ ਉਚਾਰਦਾ ਜੀ। ਅੱਜ ਦੇ ਦਿਨ ਦਾ ਫਾਈਨਲ ਹਰਮਨ ਸਰੀਣੇ ਵਾਲਾ KABADDI ਪਾ ਰਿਹਾ ਹੈ।
ਜਗਦੇਵ ਜੱਗੂ ਕਹਿੰਦਾ ਵੀ ਟੋਡਿਆਂ ਦੇ ਬਿੱਲੇ ਦੇ ਦੋ ਜੱਫੇ 500 ਦੇ ਹੋਣਗੇ। ਮਨਮੀਤ ਗਰੇਵਾਲ ਕਹਿੰਦਾ ਵੀ ਜਿਹੜਾ ਜਾਫੀ ਦੋ ਜੱਫੇ ਲਾ ਗਿਆ 1000 ਰੁਪਏ ਦੇ ਮਾਣ ਹੋਣਗੇ। ਲਓ ਪੈਂਦੀ KABADDI, ਹਰਮਨ ਸਲੀਣੇ ਵਾਲਾ ਕੌਡੀ ਪਾਉਂਦਾ ਹੈ। ਬਾਬਾ ਦੀ ਬਹੁਤ ਟੌਪ ਦੀ ਕੌਡੀ ਹੋ ਗਈ ਹੈ। ਬਾਬਾ ਜਗਜੀਤ ਸਿੰਘ ਜੀ ਬਹੁਤ ਬਹੁਤ ਧੰਨਵਾਦ ਔਰ ਸਮੁੱਚੇ ਪਿੰਡ ਦਾ ਧੰਨਵਾਦ ਹੈ, ਸਮੁੱਚੇ NRI ਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਹੈ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਇੱਕੋ ਫਾਈਨਲ ਬਾਕੀ ਹੈ, ਜਿਹੜੇ ਨਾਮ ਸਾਨੂੰ ਚੇਤੇ ਹੈ ਉਹ ਅਸੀਂ ਬੋਲੀ ਜਾਣੇ ਹੈ। ਇੱਕੋ ਇੱਕ ਤੁਹਾਡੇ ਕੱਪ ਦਾ ਫਾਈਨਲ ਜਿਹੜਾ ਹੈ ਉਹ ਖੇਡਿਆ ਜਾ ਰਿਹਾ ਹੈ। ਆ ਵਿੱਕੀ ਹੈ ਹਰੀਕੇ ਪਿੰਡ ਵਾਲਾ, ਰਾਕੇਸ਼ ਬੋਪੁਰੀਆ, ਰਾਕੇਸ਼ ਬੋਪੁਰੀਆ ਮੁੰਡਾ ਕਹਿੰਦੇ ਕੈਨੇਡਾ ਦੇ ਸ਼ਹਿਰ ਸਰੀ ਤੋਂ ਆਇਆ ਹੈ। ਨੌਜਵਾਨ ਗੱਭਰੂ ਕੈਨੇਡਾ ਵਾਲਾ ਵਿੱਕੀ ਹਰੀਕੇ ਵਾਲਾ ਹੈ, ਇਸ ਲਈ ਟਰਾਈ ਕਰਦਾ ਹੈ। ਲਓ ਅਗਲੀ ਕੌਡੀ,
ਅਗਲੀ ਕਬੱਡੀ ਪਾਉਣ ਦੇ ਲਈ ਮੋਟਾ ਚੂੜ ਚੱਕਿਆ ਫੇਰ ਤਿਆਰ ਬਰ ਤਿਆਰ। ਫਾਈਨਲ ਖੇਡਿਆ ਜਾ ਰਿਹਾ ਹੈ, ਦੋਨਾਂ ਟੀਮਾਂ ਦਾ ਜ਼ੋਰ ਲੱਗਾ ਹੋਇਆ। ਸਾਰੇ ਕਲੇਰਾਂ ਪਿੰਡ ਦਾ, ਸਾਰੇ ਪ੍ਰਬੰਧਕਾਂ ਦਾ, ਸਾਡੀ ਗ੍ਰਾਮ ਪੰਚਾਇਤ ਦਾ ਜਿੰਨੇ ਵੀ ਅਹੁਦੇਦਾਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਸਾਹਿਬਜੀਤ ਮੋਟਾ ਚੂੜ ਚੱਕੀਆ ਪਾਉਂਦਾ ਹੋਇਆ ਰੇਡ ਤੇ ਦੂਸਰੇ ਪਾਸੇ ਪੁਲਸੀ ਹੈ। ਮੁਕਾਬਲਾ ਸਿਰੇ ਦਾ ਦੋ ਖਿਡਾਰੀਆਂ ਦੇ ਦਰਮਿਆਨ। ਆਓ ਲੱਗਾ ਪਿਆ ਜ਼ੋਰ, ਪਰ ਚੂੜ ਚੱਕੀਆ ਕਿੱਥੇ ਲੋਟ ਆਉਂਦਾ ਹੈ। ਨੰਬਰ ਰੇਡ ਦੇ ਹਿੱਸੇ ਜਾ ਜੁੜਿਆ, ਨੰਬਰ ਕਹਿੰਦੇ ਧਾਵੀ ਦਾ, ਬਿੱਲਾ ਕੋਸ਼ਿਸ਼ ਕਰਦਾ ਹੈ।
ਇੱਕ ਮਿੰਟ ਟੀਲੇ, ਇੱਕ ਮਿੰਟ ਬਾਈ, ਰੈਫਰੀ ਨੂੰ ਪੁੱਛ ਲਓ ਵੀ ਉਹਨਾਂ ਨੇ ਕੌਡੀਆਂ ਕਿੰਨੀਆਂ ਦਿੱਤੀਆਂ। ਠੀਕ ਹੈ ਮੇਰਾ ਭਰਾ, ਕਿਉਂਕਿ ਯਾਰ ਜਿੰਨੀਆਂ ਕੌਡੀਆਂ ਬਾਈ ਆਪਾਂ ਦਿੱਤੀਆਂ ਨੇ ਨਾ ਇਹਨਾਂ ਨੂੰ, ਜਿੰਨੀਆਂ ਕੌਡੀਆਂ ਦਿੱਤੀਆਂ ਨੇ, ਕੌਡੀ ਇੱਕ ਪਾਉਣੀ ਔਖੀ ਹੋ ਜਾਂਦੀ ਹੈ। ਸਵੇਰ ਦੇ ਨੰਗੇ ਪਿੰਡੇ ਮੁੰਡੇ ਖੇਡੀ ਜਾਂਦੇ ਆ ਯਾਰ, 11 11:30 ਵਜੇ ਪਏ ਐ, ਹੈਂ 11:15 ਹੋਏ ਪਏ ਐ।
ਲਓ ਸਾਹਮਣੇ ਢੀਲਾ Jandli ਵਾਲਾ, ਅੱਜ ਦੇ ਦਿਨ ਦਾ ਫਾਈਨਲ, ਚਾਰ ਜਾਫੀ ਵਾਂਦਰ ਡੋੜ ਵਾਲੇ। ਲਓ ਵਿੱਕੀ ਤੇ ਢੀਲੇ ਦੇ ਦਰਮਿਆਨ ਵੱਜਦੇ ਧੱਕੇ, ਲੱਗਦਾ ਜ਼ੋਰ ਹਰਜੀ ਪਾਸੇ। KABADDI KABADDI ਨੰਬਰ।
ਇਧਰ ਹਰਵਿੰਦਰ ਗਰੀਸ ਆ, ਜਸ਼ਨ ਗਰੀਸ ਆ, ਜਿੰਦਰ ਗਰੀਸ ਆ, ਮਾਨਕ ਗਰੀਸ ਆ ਤੇ ਲਾਡੀ ਧਾਲੀਵਾਲ ਤੇ ਨਾਲ ਗੁਰਮੀਤ ਧਾਲੀਵਾਲ ਆ। ਟੋਡਿਆਂ ਵਾਲੇ ਬਿੱਲੇ ਦੇ ਦੋ ਜੱਫੇ 1500 ਦੇ ਹੋਣਗੇ ਇਹਨਾਂ ਭਰਾਵਾਂ ਦੇ ਵੱਲੋਂ। ਇਧਰ ਜਗਦੇਵ ਜੱਗੂ ਹੈ, ਬਾਂਦਰ ਡੋਰ ਦੇ ਸੋਨੇ ਦਾ ਇੱਕੋ ਜੱਫਾ 500 ਦਾ ਹੋ ਗਿਆ। ਜੱਗੂ ਬਾਈ ਕਹਿੰਦਾ ਹੈ ਪਰਲੀ ਸਾਈਡ ਹੁਣ ਹਰਮਨ ਜਾਂ ਤੇ ਇਸ ਲਈ ਧੂਰ ਕੋਟੀ ਹੈ, ਉਹ ਵੜਦਾ ਧੱਕਾ ਹੈ। ਅਗਲੀ ਕੌਡੀ ਮੈਦਾਨ ਵਿੱਚ ਰਕੇਸ਼ ਆ ਗਿਆ ਹੈ। ਸੁਖਰਾਜ, ਸੋਨੇ ਬਾਂਦਰ ਡੋਰ ਵਾਲੇ ਦਾ ਇੱਕੋ ਜੱਫਾ ਜਿਹੜਾ ਹੈ 500 ਦਾ ਹੋਊਗਾ।
ਲਓ ਰਕੇਸ਼ ਨੇ KABADDI ਪਾਈ ਆ, ਬੋਪਰੀ ਰਕੇਸ਼। ਅੱਜ ਦੇ KABADDI ਕੱਪ ਦਾ ਕੌਣ ਬੈਸਟ ਰੇਡਰ ਬਣਦਾ ਤੇ ਕੌਣ ਬੈਸਟ ਜਾਫੀ ਬਣਦਾ ਤੇ ਸਮਾਂ ਦੱਸੇਗਾ। ਬਹੁਤ ਵਧੀਆ ਮੁਕਾਬਲਾ ਹੈ। ਲਓ ਪੈਂਦੀ ਰੇਡ, ਚਾਰ ਜਾਫੀ ਤਿਆਰ ਬਰ ਤਿਆਰ। ਕਲੇਰਾਂ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ ਮੈਚ ਕਹਿੰਦੇ ਸਿਰੇ ਦਾ। ਲਓ ਸੋਨਾ ਬਾਂਦਰ ਵਾਲਾ ਮੰਨਿਆ ਪਰਮੰਨਿਆ ਜਾਫੀ ਕਿ ਲਾਉਂਦਾ ਬਾਹਲੇ ਆ, ਲਗਾ ਲੈਂਦਾ ਰੇਡਰਾਂ ਨੂੰ ਢਾ, ਦੁਨੀਆ ਹੋ ਗਈ ਦੀਵਾਨੀ, ਖੇਡ ਖੇਡ ਦਾ ਤੂਫਾਨੀ। ਲਓ ਤੂਫਾਨੀ ਖੇਡ ਦਾ ਮਾਲਕ
ਖੇਡ ਖੇਡ ਦਾ ਤੂਫਾਨੀ। ਸੁਖਰਾਜ, ਆਹ ਬੰਦੇ ਨੇ ਬੱਕਰੀਆਂ ਰੱਖੀਆਂ ਹੋਈਆਂ, ਇਹਨੂੰ ਸ਼ੌਂਕ ਹੈ ਕੌਡੀ ਦਾ। ਆਹ ਰੁਪਈਏ ਲੈ ਕੇ ਆਇਆ, ਕਹਿੰਦਾ ਬਾਈ ਤੇਰੇ ਲਈ ਮੈਂ ਦੇਣੇ ਆ ਤੇਰੇ ਬੋਲਾਂ ਤੋਂ ਖੁਸ਼ ਹੋ ਕੇ, ਪਰ ਬਾਈ ਤੇਰਾ ਸਤਿਕਾਰ ਹੈ, ਆਹ 100 ਰੁਪਈਆ ਮੈਂ ਰੱਖ ਲਿਆ, ਬਾਈ ਬਣ ਕੇ ਆਹ ਰੁਪਈਏ ਲੈ ਜਾਈ, ਤੇਰਾ ਬਹੁਤ ਬਹੁਤ ਧੰਨਵਾਦ ਹੈ। ਇਹ ਬੱਕਰੀਆਂ ਰੱਖੀਆਂ ਹੋਈਆਂ ਪਰ ਸ਼ੌਂਕ ਕੌਡੀ ਦਾ ਹੈ, ਜਿਹੜਾ ਕੋਈ ਮਾਣ ਸਤਿਕਾਰ ਕਰੇ ਉਹ ਮਾਣ ਰੱਖ ਲੈਣਾ ਚਾਹੀਦਾ ਹੈ। ਮੇਰੇ ਵੀਰੋ, ਲੈ ਵੀ ਹਰਵਿੰਦਰ, ਆਹ ਭਰਾ ਤੋਂ ਮੈਂ ਮਾਫੀ ਚਾਹੁੰਦਾ ਕਿਉਂਕਿ ਬਾਈ ਇਹ KABADDI ਹੈ, ਬੜੀ ਔਖੀ ਹੈ ਕੌਡੀ ਖੇਡਣੀ। ਲਾਲੀ ਸਾਈਡ ਹੁਣ ਚੌਂ ਦੇ ਵਿੱਚੋਂ ਉਹ ਚੱਕਦਾ ਗਿੱਟਾ ਹੈ। ਹੁਣ ਜਾਫੀ ਧੱਕਾ ਨਜ਼ਾਰਾ, ਬੱਲੇ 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 ਬੱਲੇ, ਪਿੰਡ ਕਲੇਰਾਂ ਵਿੱਚ ਕੌਡੀ ਚੱਲੇ।
ਹੋਈ ਜਾਂਦੀ ਆ ਬੱਲੇ ਬੱਲੇ। ਇਧਰ ਰਾਜੀ ਵੀਰ ਦੇ ਵੱਲੋਂ ਬਹੁਤ ਵੱਡਾ ਪਿਆਰ ਇਹਨਾਂ ਬੋਲਾਂ ਲਈ ਆਇਆ। ਲੈ ਵੀ ਰਾਜੀ ਤੇਰਾ ਬਹੁਤ ਧੰਨਵਾਦ। ਅਗਲੀ KABADDI ਕੌਣ ਪਾਵੇਗਾ? ਪੁਲਸੀਏ ਨੇ ਜੱਫਾ ਲਾ ਦਿੱਤਾ ਹੈ। ਅੱਜ ਦੇ ਦਿਨ ਦਾ ਫਾਈਨਲ। ਲਓ ਸਾਹਮਣੇ ਢੀਲਾ Jandli, ਮਨੀਸ਼ ਨੇ KABADDI ਪਾਈ ਹੈ। ਬਾਂਦਰ ਡੋਰ ਦੇ ਚਾਰ ਦੇ ਚਾਰੇ ਤਿਆਰ ਬਰ ਤਿਆਰ। 11:15 ਮਿੰਟ ਦਾ ਸਮਾਂ। ਆਓ ਪੈਂਦੀ ਰੇਡ ਤੇ ਇਹ ਕਹਿੰਦੇ ਸਨੀ। ਲਓ ਜੋ ਨੌਜਵਾਨ ਬਾਂਦਰ ਡੋੜ ਵਾਲਾ, ਲਓ ਦੋ ਖਿਡਾਰੀਆਂ ਦੇ ਦਰਮਿਆਨ, ਪਰ ਨੰਬਰ ਕਹਿੰਦੇ ਰੇਡਰ ਦਾ। ਬਹੁਤ ਵਧੀਆ ਮੁਕਾਬਲਾ।
ਨੰਬਰ ਕਹਿੰਦੇ ਮਨੀਸ਼ ਨੇ ਟੀਮ ਦੇ ਖਾਤੇ ਜੋੜਤਾ ਹੈ। ਮਨੀਸ਼ ਤੇ ਸ਼ੀਲੂ ਦੀ ਬੜੀ ਡਿਮਾਂਡ ਹੈ, ਜਦੋਂ ਆ ਗਏ ਇੰਡੀਆ ਤੇ ਜੋੜੀ ਇਕੱਠੀ ਖੇਡਿਆ ਕਰੂਗੀ। ਇਹ ਸਮੇਂ ਦੀਆਂ ਬਾਤਾਂ ਹੈ। ਲਓ ਹਰਮਨ ਇਸ ਲਈ ਅਗਲੀ ਕੌਡੀ ਪਾਉਂਦਾ ਹੈ। ਕਦੀ ਹਰਮਨ ਬੁਲਟ ਮੇਰੇ ਵੀਰੋ, ਲਓ ਇਹਦੀ ਸਾਈਡ ਇਧਰ ਸਾਡੇ ਭਰਾ ਜੱਗੂ ਹੁਣੀ ਇਹਨਾਂ ਬੋਲਾਂ ਲਈ ਸਤਿਕਾਰ ਭੇਜਦੇ ਆ, ਧੰਨਵਾਦ ਹੈ। ਲਓ ਸ਼ੀਰਾ ਧੂਰਕੋਟੀ ਹੈ, ਪਰ ਸਲੀਣੇ ਵਾਲਾ ਅੰਕ ਟੀਮ ਦੇ ਖਾਤੇ ਜੁੜ ਗਿਆ ਹੈ। ਜੇ ਕੋਈ ਦੱਸੇ ਗਲਤ ਤਜਰਬੇ ਵਾਲੀ ਸੁਣ ਲਈਏ, ਉਹਦੇ ਗਲ ਨਾ ਪਈਏ, ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ ਬਈਏ। ਜੇ ਕੋਈ ਦੱਸੇ ਗਲਤ ਤਜਰਬੇ ਵਾਲੀ ਸੁਣ ਲਈਏ,
ਤਾਂ ਸੁਣ ਲਈਏ, ਗੱਲ ਨਾ ਪਈਏ। ਲਓ ਸਾਹਮਣੇ ਰਕੇਸ਼ ਫੇਰ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਰੇਡ। ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ। ਅੱਜ ਦੇ ਦਿਨ ਦਾ ਵਨ ਆਫ the best, ਅੱਜ ਦੇ ਦਿਨ ਦਾ ਲਾਸਟ ਮੁਕਾਬਲਾ। ਆਓ ਪੈਂਦੀ ਹੋਈ ਰੇਡ ਤੇ KABADDI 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 KABADDI. ਵਾਂਦਰ ਡੋੜ ਵਾਲਾ ਬੜਾ ਭੈੜਾ ਜਾਫੀ ਹੈ। ਆਓ ਮੁੰਡਾ ਕਰ ਗਿਆ ਕਮਾਲ, ਲਾ ਤਕੜਾ ਜੱਫਾ ਬੱਲੇ ਬੱਲੇ ਕਰਾ ਗਿਆ। ਲਓ ਸਾਰੀ ਸੰਗਤ ਦਾ, ਸਾਰੇ ਪ੍ਰਬੰਧਕਾਂ ਦਾ ਤੇ ਬਾਬਾ ਜਗਜੀਤ ਸਿੰਘ ਜੀਆਂ ਦਾ, ਜੋ ਸਰਪੰਚ ਵੀ ਨੇ, ਨੰਬਰਦਾਰ ਵੀ ਨੇ ਤੇ ਕੋਆਪਰੇਟਿਵ ਸੁਸਾਇਟੀ ਦੇ ਮੁੱਖ ਅਹੁਦੇਦਾਰ ਵੀ ਨੇ। ਦੋ ਜੱਫੇ ਸੋਨੇ ਦੇ ਹੋ ਗਿਆ। ਲੈ ਵੀ ਬਿੱਲਿਆ ਕਿੰਨੀ ਮਾਇਆ ਅਨਾਉਂਸ ਕੀਤੀ ਸੀ, ਮਾਇਆ ਵੀਰਾਂ ਨੂੰ ਬੇਨਤੀ ਆ ਵੀ ਜ਼ਰੂਰ ਪੁੱਜਦੀ ਕਰ ਦਿਓ। ਲਓ ਸਾਹਮਣੇ ਹਰਮਨ ਸਰੀਣੇ ਵਾਲਾ ਇਹ 9 ਤੇ
ਇਧਰ ਗੁਰਪ੍ਰੀਤ ਅਮਰੀਕਾ ਵਾਲਾ 500 ਰੁਪਈਆ ਭੇਜਦਾ ਹੈ ਸੋਨੇ ਬੰਦ ਡੋੜ ਵਾਲੇ ਦੇ ਲਈ। ਪਰ ਇਹਦੀ ਸਾਈਡ ਆ ਢੋਡਿਆਂ ਵਾਲਾ ਬਿੱਲਾ ਹੁਣ ਕਿਹੋ ਜਿਹੀ ਗੱਲ ਬਣਾਊਗਾ। ਬਾਜਾ ਲੱਖ ਨੂੰ ਬੇਟਾ ਕਿ ਸ਼ੁਰੂ ਹੋਇਆ ਲੁਧਿਆਣਾ ਲੋਧੀ ਕੱਪ ਸੀ ਜਦੋਂ ਇੱਕ ਨੰਬਰ ਤੇ ਬਾਜੇ ਖਾਨੇ ਵਾਲਾ ਹੈ ਜੱਟ ਸੀ, ਜਦੋਂ ਨਵਾਂ ਨਵਾਂ ਉੱਠਿਆ ਕੁਰੜ ਵਾਲਾ ਫੌਜੀ ਬਾਗ ਸ਼ੀਲੂ ਦੇ ਕਰਾਉਂਦਾ ਬੜੀ ਅੱਤ ਸੀ ਜਦੋਂ ਘੋੜੀਆ ਤੇ ਕਾਲਾ ਕਹਿਰ ਕਰਦੇ ਸੀ ਬਾਲਾ, ਜਦੋਂ ਗਾਗੋ ਤੇ ਰਾਜ ਨੇ ਦਹਿਸ਼ਤ ਮਚਾਈ ਮਿੱਤਰੋ, ਉਹਨਾਂ ਦਿਨਾਂ ਦੀ KABADDI ਦਿਲ ਸਾਡੇ ਉੱਤੇ ਲੱਗੀ, ਅਸੀਂ ਬਣ ਗਏ KABADDI ਦੇ ਸ਼ਦਾਈ ਮਿੱਤਰੋ।
KABADDI ਦੇ ਸ਼ਦਾਈ ਮਿੱਤਰੋ, ਉਹਨਾਂ ਦਿਨਾਂ ਤੋਂ ਅਸੀਂ ਬਣ ਗਏ KABADDI ਦੇ ਸ਼ਦਾਈ ਮਿੱਤਰੋ। ਪਈ ਹੋਈ ਰੇਡ ਤੇ Jandli ਵਾਲਾ ਢੀਲਾ ਕਹਿੰਦੇ ਤਕੜਾ ਨੰਬਰ ਜੋੜ ਗਿਆ। ਅੱਜ ਦੇ ਦਿਨ ਦਾ ਇਹ ਫਾਈਨਲ ਮੁਕਾਬਲਾ, ਦੋਨਾਂ ਟੀਮਾਂ ਦਾ ਜ਼ੋਰ ਲੱਗਾ ਹੋਇਆ। Jandli ਨੇ ਢੀਲੇ ਦੇ ਲਈ ਰੇਡਰ ਨੂੰ ਬਹੁਤ ਵੱਡਾ ਮਾਣ ਪਿਆਰਾ। ਲੈ ਵੀ ਢੀਲਿਆ ਵੀਰਾਂ ਨੇ ਤੇਰੇ ਲਈ ਮਾਇਆ ਪੁੱਜਦੀ ਕੀਤੀ ਹੈ, ਬਹੁਤ ਬਹੁਤ ਧੰਨਵਾਦ। ਅਗਲੀ ਰੇਡ ਹਰਮਨ ਸਰੀਣੇ ਵਾਲਾ ਕਿ ਸਿਰ ਦੇ ਕੇ ਲਈ ਸਰਦਾਰੀ, ਲੱਗਦੀ ਏ ਜਾਨੋਂ ਪਿਆਰੀ, ਸਾਨੂੰ ਆਖੇ ਸਰਦਾਰ ਜੱਗ ਸਾਰਾ, ਵੱਖਰੀ ਹੈ ਸ਼ਾਨ ਅਸਾਂ ਦੀ, ਸਾਡਾ ਵੱਖਰਾ ਹੈ ਜੱਗ ਤੋਂ ਜਕਾਰਾ। ਤਾਂ ਸਿੱਖ ਸਰਦਾਰ ਨੌਜਵਾਨ ਹਰਮਨ ਸਰੀਣੇ ਵਾਲਾ ਪਾਉਂਦਾ ਹੋਇਆ ਰੇਡ ਕਿ 9 ਤੇ 7 ਸਾਲ ਦੇ ਸੀ, ਬਾਲਾ ਨਹੀਂ ਹੌਸਲੇ ਢਾਏ, ਵਿੱਚ ਫਿਰਨ ਮੁਸੀਬਤ ਦੇ ਉਦੋਂ ਬਿਪਤਾ ਦੇ ਬੱਦਲ ਛਾਏ ਸੀ। ਚਾਰ ਚਫੇਰੇ ਤੋਂ ਸੁਣਦਾ ਅਲੀ ਅਲੀ ਦਾ ਨਾਰਾ, ਸਰਸਾ ਤੇ ਵਿਛੜ ਗਿਆ ਸੀ ਪਰਿਵਾਰ ਗੁਰੂ ਦਾ ਸਾਰਾ।
ਸਰਸਾ ਤੇ ਵਿਛੜ ਗਿਆ ਸੀ ਪਰਿਵਾਰ ਗੁਰੂ ਦਾ ਸਾਰਾ। ਇਹਨਾਂ ਦਿਨਾਂ ਨੂੰ, ਉਹਨਾਂ ਸ਼ਹੀਦੀਆਂ ਨੂੰ ਆਪਾਂ ਯਾਦ ਰੱਖਣਾ ਹੈ। ਬੇਸ਼ੱਕ KABADDI ਹੁੰਦੀ ਰਹਿਣੀ ਮੇਰੇ ਵੀਰੋ, ਪਰ ਇਹਨਾਂ ਦਿਨਾਂ ਦੇ ਵਿੱਚ ਥੋੜਾ ਪਰਹੇਜ਼ ਵੀ ਰੱਖਣਾ ਹੈ। ਔਰ ਇਹਦੀ ਸਾਈਡ ਸੋਨਾ ਬਾਂਦਰ ਡੋੜਦਾ ਹੈ। ਆ ਜਾਫੀ ਨੇ ਹਰਵਿੰਦਰ ਸਿੰਘ ਕਹਿ ਕਹਿ ਕੇ ਜੱਫੇ ਲਾਏ ਐ, ਇਹਨੇ ਵੱਡੇ ਵੱਡੇ ਢਾਏ ਐ। ਕਈ ਐਦਾਂ ਦੇ ਮੇਲੇ ਮੈਂ ਅੱਖੀਂ ਤੱਕੇ ਐ ਜਿੱਥੇ ਸੋਨਾ ਬਾਂਦਰ ਡੋੜ ਵਾਲਾ ਕਹਿ ਦਿੰਦਾ ਸੀਗਾ ਵੀ ਆਹ ਤੇ ਮੁੰਡਾ ਹੁਣ ਢਾਇਆ ਲੈ, ਇਹ ਬੜਾ ਡੇਂਜਰ ਜਾਫੀ ਹੈ। ਲਓ ਅਗਲੀ ਕੌਡੀ ਫਿਰ ਨੌਜਵਾਨ ਗੱਭਰੂ, ਇੱਕ ਪਾਸੇ ਸਲੀਨਾ ਪਿੰਡ, ਜਿਹੜੇ ਪਿੰਡ ਦਾ ਰੇਸ਼ਮ ਹਿੱਟ, ਜਿਹੜੇ ਪਿੰਡ ਦਾ ਹਰਮਨ ਵੀ ਹਿੱਟ ਆ, ਹਰਮਨ ਹੈ, ਸਲੀਨਾ ਪਿੰਡ ਹੈ। ਹੁਣ ਧੂਰਕੋਟੀਆ ਇੱਕ ਪਾਸੇ ਸ਼ੀਰਾ ਬੱਲੇ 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 ਕਰਾਉਂਦਾ ਹੈ। ਦੀਵਾਰ ਸਰਹੰਦ ਦੀ ਤੂੰ ਇਹਨਾਂ ਨੂੰ ਵਿਖਾਈ ਜੇ, ਪਤਾ ਲੱਗੇ ਪੁੱਤ ਕਿੱਦਾਂ ਨੀਹਾਂ 'ਚ ਚਣਾਈ ਦੇ। ਕੌਮ ਲਈ ਜੇ ਹੋਏ ਉਹ ਸ਼ਹੀਦ ਨਹੀਂ ਭੁਲਾਈਂਦੇ। ਮਰ ਜਾਣੇ ਮਾਨਾ ਸਿੱਖੀ ਮੰਗੜੀ ਸਰਾਨੋ, ਮੁੜ ਜਾਵੇ ਮੁੜ ਜਾ ਬੀਬਾ ਆਪਣੇ ਦਰਾਨੋਂ, ਫੇਰ ਕੀ ਕਰੇਗਾ ਪਿੱਛੋਂ ਉਜੜੇ ਦਰਾਨੋਂ। ਕੌਮ ਲਈ ਜੋ ਹੋਏ ਉਹ ਸ਼ਹੀਦ ਨਹੀਂ ਭੁਲਾਈਂਦੇ, ਕੌਮ ਲਈ ਜੋ ਹੋਏ ਉਹ ਸ਼ਹੀਦ ਨਹੀਂ ਭੁਲਾਈਂਦੇ। ਆ ਅਗਲੀ KABADDI ਮੋਟਾ ਆ ਗਿਆ ਹੈ, ਸਾਹਿਬਜੀਤ ਸਿੰਘ ਚੂੜ ਚੱਕੀ ਹੈ।
ਲਓ ਚੂੜ ਚੱਕਿਆ ਸਾਹਿਬ ਜੀ ਦੇ ਮੋਟਾ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ। ਸਾਡੇ ਵੀਰ ਹਰਵਿੰਦਰ ਚਾਂਗਲੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ, ਮੁੱਖ ਪ੍ਰਬੰਧਕ ਦੇ ਤੌਰ ਤੇ ਵੀਰ ਨੇ ਸੇਵਾਵਾਂ ਦਿੱਤੀਆਂ ਚਾਂਗਲੀ ਦੀ ਟੀਮ ਦੇ ਲਈ, ਬਤੌਰੇ ਜਾਫੀ ਬਹੁਤ ਵਧੀਆ ਪਰਫਾਰਮ ਕਰਦਾ ਹੈ। ਲੈ ਵੀ ਹਰਵਿੰਦਰਾ, ਤੇਰਾ ਵੀ ਧੰਨਵਾਦ। ਲਓ ਸਾਹਮਣੇ KABADDI ਪੈ ਰਹੀ ਹੈ, ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਸੀਰਾ ਧੂੜਕੋਟੀ ਹੈ, ਪਰ ਦੂਸਰੇ ਪਾਸੇ ਬਿੱਲਾ ਢੋਡਿਆਂ ਵਾਲਾ ਤੇ ਚੂੜ ਚੱਕੀਆ ਮੋਟਾ, ਦੋ ਖਿਡਾਰੀਆਂ ਦੇ ਦਰਮਿਆਨ ਪਿਆ ਹੋਇਆ ਪੇਚਾ, ਪਰ ਨੰਬਰ ਸਾਹਿਬਜੀਤ ਸਿੰਘ ਆਪਣੀ ਟੀਮ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅਗਲੀ ਰੇਡ ਢੀਲਾ Jandli ਵਾਲਾ ਫੇਰ ਤਿਆਰ ਬਰ ਤਿਆਰ।
ਢੀਲਾ Jandli ਵਾਲਾ ਹੈ। ਕਦੀ ਨਾਨਕਸਰ ਕਲੇਰਾਂ ਦੀ ਗੱਲ ਹੁੰਦੀ ਹੈ ਕਿ ਪੈਦਾ ਸ਼ੇਰਪੁਰੇ ਵਿੱਚ ਹੋ ਕੇ ਲਾਤੇ ਭਾਗ ਕਲੇਰਾਂ ਨੂੰ, ਕਦੀ ਨਾਨਕਸਰ ਕਲੇਰਾਂ ਦੀ ਗੱਲ ਹੈ, ਪਰ ਅੱਜ ਹੱਥਨ ਕਲੇਰਾਂ ਦੀ ਗੱਲ ਹੈ। ਅੱਜ ਕਲੇਰਾਂ ਦੇ ਵਿੱਚ ਆਹ ਬੱਲੇ ਬੱਲੇ ਵਿੱਕੀ ਸੁਣ, ਸਰੀ ਸ਼ਹਿਰ ਦੀ ਇੱਕ ਕੁੜੀਏ ਨੀ ਬਹੁਤਾ ਮਟਕ ਮਟਕ ਨਾ ਤੁਰੀਏ ਨੀ, ਆ ਸਰੀ ਤੋਂ ਆਇਆ ਹੈ, ਆ ਮੁੰਡਾ ਕੈਨੇਡਾ ਰਹਿੰਦਾ ਹੈ। ਇੱਕ ਪਾਸੇ ਵਿੱਕੀ ਹਰੀਕੇ ਵਾਲਾ ਹੈ, ਐਨ ਬੱਲੇ ਬੱਲੇ ਕਰਾ ਗਿਆ ਹੈ। 40 ਮੁਕਤਾਂ ਦੀ ਧਰਤੀ ਹੈ, ਸਰਾਏ ਨਾਗੇ ਦਾ ਇਲਾਕਾ ਹੈ। ਕਦੇ ਦੋਦੇ ਕੌਣੀ ਦੀ ਗੱਲ ਹੁੰਦੀ ਹੈ, ਕਦੀ ਆਸਾ ਬੁੱਟਰ ਦੀ ਗੱਲ, ਕਦੀ ਥਾਂਦੇਵਾਲ ਦੀ ਗੱਲ, ਕਦੀ ਵਰੀਵਾਲ ਦੀ ਗੱਲ, ਉਹਨਾਂ ਪਿੰਡਾਂ ਦਾ ਇਹ ਮੁੰਡਾ ਹੈ। ਔਰ ਕਦੀ ਸੋਰੇਵਾਲ ਦੀ ਗੱਲ ਹੈ। ਆ ਅਗਲੀ ਕੌਡੀ ਫਿਰ ਮੈਦਾਨ ਦੇ ਅੰਦਰ ਆ ਵਿੱਕੀ ਲਈ
ਹਰਮਨ ਸਨੇੜੇ ਵਾਲਾ ਹੈ। ਏ KABADDI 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 KABADDI, ਹਰਮਨ ਤੇ ਸੀਰਾ, ਹਰਮਨ ਤੇ ਸੀਰਾ, ਹਰਮਨ ਤੇ ਸੀਰਾ, ਨੰਬਰ ਰੇਡਰ ਦੇ ਹਿੱਸੇ ਜਾ ਜੜਿਆ ਹੈ।
ਵਿੱਕੀ ਆ ਅਮਰੀਕਾ ਵਾਲੇ ਸਾਡੇ ਭਰਾ ਪੰਜ ਹੈ, ਵਿੱਕੀ ਹਰੀਕੇ ਲਈ ਭੇਜਦੇ ਹੈ। ਰਾਕੇਸ਼ ਬੋਪਰੀ ਹੈ, ਦਿਲਬਰ
ਰਕੇਸ਼ ਬੋਪਰੀ ਹੈ ਕਿ ਮਨਾਂ ਵਿੱਚ ਖਾਰ ਨਹੀਂ, ਰੱਬ ਦੀ ਰਜ਼ਾ ਤੋਂ ਬਾਹਰ ਨਹੀਂ, ਕੋਈ ਨਾਲ ਖੜਾ ਬਦਨਾਮ ਹੋ ਜੇ ਸਾਡਾ ਇਦਾਂ ਦਾ ਕਿਰਦਾਰ ਨਹੀਂ, ਕੋਈ ਨਾਲ ਖੜਾ ਬਦਨਾਮ ਹੋ ਜੇ ਸਾਡਾ ਇਦਾਂ ਦਾ ਕਿਰਦਾਰ ਨਹੀਂ। ਪਈ ਹੋਈ ਰੇਡ, ਚਾਰ ਨੇ ਚਾਰੇ ਤਿਆਰ ਬਰ ਤਿਆਰ, ਪਰ ਸੋਨਾ ਸੱਚ ਬੋਲਿਆ ਕਿ ਸੱਚ ਬੋਲਣਾ ਚਾਹੀਦਾ ਪੂਰਾ ਤੋਲਣਾ, ਹੀਰਾ ਕੱਟੇ 'ਚ ਨਹੀਂ ਚਾਹੀਦਾ ਮਧੋਲਣਾ, ਸਾਥ ਛੱਡ ਜਾਣਾ ਤੇਰੀਆਂ ਵਿਚੋਲਣਾ, ਮਾੜੇ ਮਨ ਦੀ ਬਹਾਰ ਨੇਕੀ ਵੱਲ ਮੋੜ ਦੇ, ਗੱਲ ਯਾਦ ਰਹਿ ਜੂ ਸੱਜਣਾ ਗਮਾਨ ਛੋੜ ਦੇ।
ਗੁਮਾਨ ਛੋੜ ਦੇ, ਗੱਲ ਯਾਦ ਰਹਿ ਜੂ ਸੱਜਣਾ ਹੈ, ਗੁਮਾਨ ਛੋੜ ਦੇ। ਕਿੱਡੀ ਵੱਡੀ ਗੱਲ ਹੈ। ਡਰ ਮੌਤ ਦਾ ਮੂਲ ਨਾ ਆਸ਼ਕਾਂ ਨੂੰ, ਨਾ ਕੋਈ ਆਪਣਾ ਸ਼ੌਂਕ ਤੇ ਸ਼ਾਨ ਮੀਆਂ। ਬਾਰਿਸ਼ਾਂ ਸਭ ਦੁਨੀਆ ਦਗੇਬਾਜ਼ ਹੈ ਜੀ, ਰੱਖ ਰੱਬ ਦੀ ਤਰਫ ਧਿਆਨ ਵੀ ਹੈ। ਬਾਬਾ ਜਗਜੀਤ ਸਿੰਘ ਜੀ, ਜਿਨ੍ਹਾਂ ਨੇ ਸਮੁੱਚੇ ਮੇਰੇ ਵੀਰੋ ਪ੍ਰਬੰਧਕਾਂ ਨੂੰ ਲੈ ਕੇ, ਨਗਰ ਨਿਵਾਸੀਆਂ ਨੂੰ ਲੈ ਕੇ ਆਹ KABADDI ਕਰਵਾਈ ਹੈ ਔਰ ਸੰਗਤਾਂ ਨੂੰ ਬੜੀ ਖੁਸ਼ੀ ਮਿਲੀ ਹੈ, ਬੱਲੇ ਬੱਲੇ ਹੋਈ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਰੇ ਨਗਰ ਨੂੰ ਮੁਬਾਰਕਾਂ, ਜੇਤੂ ਟੀਮਾਂ ਨੂੰ ਮੁਬਾਰਕਾਂ।
ਦਿਲਵਰ ਝਨੇਰ ਜੀ ਹੋ ਗਏ ਆ ਫ੍ਰੀ, FINAL Match ਹੋ ਚੁੱਕਿਆ ਹੈ।
ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ, ਅੱਜ ਦੇ ਮੇਲੇ ਦਾ ਬੈਸਟ ਰੇਡਰ 7।